Nabha ਦੇ ਸਰਕਾਰੀ ਰਿਪੂਦਮਨ ਕਾਲਜ ਦੇ ਵਿੱਚ ਉਸ ਵੇਲੇ ਹੈਰਾਨੀਜਨਕ ਮਾਮਲਾ ਸਾਹਮਣੇ ਆਇਆ, ਜਦੋਂ ਕਾਲਜ ਦੇ ਵਿੱਚ ਪੜ੍ਹਦੀ ਇੱਕ ਲੜਕੀ ਦੇ ਵੱਲੋਂ ਤਿੰਨ ਮੁੰਡਿਆਂ ਦੇ ਖਿਲਾਫ FIR ਦਰਜ ਕਰਵਾ ਦਿੱਤੀ ਅਤੇ ਜਦੋਂ ਇਸ ਹੈਰਾਨੀਜਨਕ ਮਾਮਲੇ ਦੇ ਬਾਰੇ ਕਾਲਜ ਦੀ ਪ੍ਰਿੰਸੀਪਲ ਦੇ ਨਾਲ ਗੱਲ ਕੀਤੀ ਤਾਂ ਉਹਨਾਂ ਕਿਹਾ ਕਿ ਸਾਨੂੰ ਤਾਂ ਇਸ ਮਾਮਲੇ ਬਾਰੇ ਕੋਈ ਜਾਣਕਾਰੀ ਹੈ ਹੀ ਨਹੀਂ, ਬਾਕੀ ਪੁਲਿਸ ਇਸ ਮਾਮਲੇ ਦੀ ਜਾਂਚ ਕਰੇਗੀ, ਫਿਰ ਹੀ ਅਸਲ ਸੱਚ ਸਾਹਮਣੇ ਆਵੇਗਾ। ਤੇ ਜੇਕਰ ਗੱਲ ਪੁਲਿਸ ਅਧਿਕਾਰੀਆਂ ਦੀ ਕੀਤੀ ਜਾਵੇ ਤੇ ਜਦੋਂ ਉਹਨਾਂ ਤੋਂ ਪੁੱਛਿਆ ਕਿ ਲੜਕੀ ਦੇ ਵੱਲੋਂ ਥਾਣੇ ਦੇ ਵਿੱਚ FIR ਦਰਜ ਕਰਵਾਈ ਹੈ, ਤਾਂ ਉਹਨਾਂ ਦੱਸਿਆ ਕਿ ਦੋ ਮੁੰਡਿਆਂ ਨੂੰ ਗ੍ਰਿਫਤਾਰ ਕਰ ਲਿਆ, ਤੀਜੇ ਦੀ ਭਾਲ ਜਾਰੀ ਹੈ। ਆਖਰ ਇਹ ਮਾਮਲਾ ਕੀ ਸੀ, ਆਓ ਸੁਣਦੇ ਹਾਂ ਇਹ ਬਿਆਨ।
ਇਹ ਮੈਨੂੰ ਹੁਣੇ ਪਤਾ ਲੱਗਿਆ ਕਿ ਇੱਕ FIR lodge ਹੋਈ ਹੈ। ਸ਼ਾਇਦ ਜਿਹੜੀ ਲੜਕੀ ਨੇ FIR lodge ਕਰਾਈ ਹੈ, ਉਹ ਸਾਡੀ ਸਟੂਡੈਂਟ ਹੈ, ਪਰ ਹਲੇ ਤੱਕ ਇਸ ਤੋਂ ਜ਼ਿਆਦਾ ਇਨਫੋਰਮੇਸ਼ਨ ਮੇਰੇ ਕੋਲ ਨਹੀਂ ਹੈ। ਨਾ ਤਾਂ ਸਾਡੇ ਕਾਲਜ 'ਤੇ ਸਾਡੇ ਕਾਲਜ ਵਿੱਚ ਇੱਕ ਵਿਮਨ ਸੇਫਟੀ ਸੈੱਲ ਹੈ, ਇੱਕ ਗਰੀਵੈਂਸ ਸੈੱਲ ਹੈ, ਨਾ ਤਾਂ ਉਹਨਾਂ ਕੋਲ ਕਿਸੇ ਨੇ ਆ ਕੇ, ਕਿਸੇ ਬੱਚੀ ਨੇ ਆ ਕੇ ਕੋਈ ਆਪਣੀ ਗਰੀਵੈਂਸ ਦਰਜ ਕਰਾਈ, ਨਾ ਅਸੀਂ ਸਾਰਾ ਟਾਈਮ ਸ਼ਾਮ ਤੱਕ ਇੱਥੇ ਟੀਚਰਸ ਰਹਿੰਦੇ ਹੈ। ਸਾਡੀ ਇੰਸਪੈਕਸ਼ਨ ਦੇ ਸਿਲਸਿਲੇ ਵਿੱਚ ਸਾਰਾ ਸਟਾਫ ਇੱਥੇ ਮੌਜੂਦ ਹੁੰਦਾ ਹੈ। ਕਿਸੇ ਨੇ ਵੀ ਕੋਈ ਇਹੋ ਜਿਹਾ ਇਨਸੀਡੈਂਟ ਹੁੰਦਾ ਨਾ ਦੇਖਿਆ ਨਾ ਸੁਣਿਆ, ਕੋਈ ਸਾਡੇ ਉਹਦੇ ਵਿੱਚ ਨਹੀਂ ਆਇਆ, ਸਾਡੀ ਨੌਲੇਜ ਵਿੱਚ ਇਹੋ ਜਿਹਾ ਕੁਝ ਵੀ ਨਹੀਂ ਆਇਆ। ਪੁਲਿਸ ਨੇ ਤੋਂ ਸਾਨੂੰ ਸਿਰਫ ਇੰਨਾ ਪਤਾ ਚੱਲਿਆ ਕਿ FIR ਦਰਜ ਹੋਈ ਹੈ। ਉਹ ਇਨਸੀਡੈਂਟ ਹੋਇਆ, ਇਹ ਕੰਮ ਪੁਲਿਸ ਦਾ ਤਫਤੀਸ਼ ਕਰਨਾ ਹੋਇਆ ਤੇ ਕਿੱਥੇ ਹੋਇਆ, ਇਹ ਉਹ ਤਫਤੀਸ਼ ਕਰਨ। ਨਹੀਂ, ਹਾਲੇ ਤੱਕ ਮੇਰੇ ਕੋਲ ਕੋਈ ਇਹ ਇਨਫੋਰਮੇਸ਼ਨ ਨਹੀਂ ਪਹੁੰਚੀ ਕਿ ਕੌਣ ਬੱਚੀ ਹੈ, ਕੀ ਨਾਮ ਹੈ, ਕਿੱਥੋਂ ਦੀ ਹੈ, ਕੌਣ ਇਨਵੋਲਵਡ ਹੈ, ਤੇ ਪੁਲਿਸ ਤਫਤੀਸ਼ ਕਰੂਗੀ ਤੇ ਫਿਰ ਅੱਗੇ ਪਤਾ ਲੱਗੂਗਾ।
ਤੁਸੀਂ SHO ਸਾਹਿਬ ਨਾਲ ਗੱਲ ਕੀਤੀ ਹੈ, ਉਹਨਾਂ ਨੇ ਕੀ ਕਿਹਾ ਗਾ?
ਉਹਨਾਂ ਨੇ ਬਸ ਇੰਨਾ ਕਿਹਾ ਕਿ ਮੈਂ FIR ਦਰਜ ਹੋਈ ਹੈ, ਹਾਂਜੀ, ਤੁਹਾਡੇ ਕਾਲਜ ਦੀ ਬੱਚੀ ਹੈ।
ਜੀ ਲੜਕੀ ਹੈ ਜੀ, ਲੜਕੀ ਨੇ ਸਟੇਟਮੈਂਟ ਦਿੱਤੀ ਸੀ, ਬਿਆਨ ਲਿਖਾਇਆ ਸੀਗਾ, ਜਿਹਦੇ ਬਿਹਾਫ 'ਤੇ ਆਪਾਂ ਤਿੰਨ ਬੰਦਿਆਂ ਦੇ ਖਿਲਾਫ 376 ਡੀ ਦਾ ਮੁਕੱਦਮਾ ਦਰਜ ਕੀਤਾ ਹੈ।
ਰੇਪ ਕਿੱਥੇ ਹੋਇਆ ਜੀ?
ਕੀ ਬਿਆਨ 'ਚ ਕੀ ਲਿਖਾਇਆ ਜੀ ਉਹਨਾਂ ਨੇ, ਲੜਕੀ ਨੇ?
ਹਾਂਜੀ।
ਬਿਆਨ ਦੇ ਵਿੱਚ ਲੜਕੀ ਨੇ ਕੀ ਲਿਖਾਇਆ ਜੀ?
ਬਿਆਨ ਦੇ ਵਿੱਚ ਇਹੀ ਲਿਖਾਇਆ ਕਿ ਉਹ ਇੱਥੇ ਪੜ੍ਹਦੀ ਹੈ ਕਾਲਜ ਦੇ ਵਿੱਚ ਅਤੇ ਉੱਥੇ ਤਿੰਨ ਲੜਕਿਆਂ ਨੇ ਜਿਹੜਾ ਹੈਗਾ ਉਹਨੂੰ ਬੁਲਾ ਕੇ ਉਹਦੇ ਨਾਲ ਜ਼ਬਰਦਸਤੀ ਕੀਤੀ ਹੈ, ਰੇਪ ਕੀਤਾ।
ਇਹ ਕਾਲਜ ਦੇ ਵਿੱਚ ਹੋਇਆ?
ਲੜਕੀ ਦੇ ਬਿਆਨ ਦੇ ਅਕੋਰਡਿੰਗ ਤਾਂ ਇਹੀ ਹੈ ਜੀ, ਬਾਕੀ ਜਿਹੜਾ ਹੈਗਾ ਆਪਾਂ ਫਰਦਰ ਇਹਦੀ ਤਫਤੀਸ਼ ਕਰਾਂਗੇ, ਜੋ ਵੀ ਸਾਹਮਣੇ ਆਉਂਦਾ ਉਹ ਅੱਗੇ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।
ਉਹ ਸਟੂਡੈਂਟ
ਜਿਹੜੇ ਲੜਕੇ ਨੇ ਉਹ ਵੀ ਕਾਲਜ ਦੇ ਹੀ ਨੇ ਜਾਂ ਕੋਈ ਹੋਰ ਨੇ ਜੀ?
ਨਹੀਂ, ਇਹ ਤਫਤੀਸ਼ ਦਾ ਪਾਰਟ ਹੈ ਜੀ, ਇਹਦੀ ਤਫਤੀਸ਼ ਕਰ ਰਹੇ ਹਾਂ ਅਸੀਂ। ਤਫਤੀਸ਼ 'ਚ ਦੇਖਦੇ ਹਾਂ ਵੀ ਕੀ ਸਾਹਮਣੇ ਆਉਂਦਾ, ਵੀ ਲੜਕੇ ਇੱਥੋਂ ਦੇ ਨੇ ਜਾਂ ਕਿਤੇ ਹੋਰ ਨੇ, ਆਊਟਸਾਈਡਰ ਨੇ, ਜੋ ਵੀ ਹੈ ਉਹ ਤਫਤੀਸ਼ 'ਚ ਸਾਹਮਣੇ ਆ ਜਾਣਾ।
ਕਿੱਥੇ ਰਹਿਣ ਵਾਲੇ ਨੇ? ਕੋਈ ਪਤਾ ਲੱਗਿਆ ਲੜਕੇ ਕਿੱਥੇ ਰਹਿਣ ਵਾਲੇ ਨੇ?
ਲੜਕੇ ਵੀ ਹਾਂ ਇੱਥੋਂ ਕਕਰਾਲੇ ਦੇ ਨੇ ਦੋ ਦੋਸ਼ੀ, ਇੱਕ ਹੋਰ ਲਾਗੇ ਪਿੰਡ ਦਾ ਹੈਗਾ, ਉਹ ਤਿੰਨੋਂ ਲੜਕੇ ਆਈਡੈਂਟੀਫਾਈ ਨੇ।
ਬੜਵਾਲ ਦਾ?
ਹਾਂਜੀ।
ਇਹ ਘਟਨਾ ਕਿੰਨੇ ਤਰੀਕ ਦੀ ਹੈ, ਕਿੰਨੇ ਟਾਈਮ ਹੋ ਗਿਆ?
ਇਹ 27 ਤਰੀਕ ਦੀ ਜਿਹੜਾ ਹੈਗਾ ਲੜਕੀ ਨੇ ਬਿਆਨ ਦਿੱਤਾ ਉਹਦੇ ਅਕੋਰਡਿੰਗ 27/3/2024 ਦੀ ਘਟਨਾ ਇਹ।
ਅਤੇ ਉਹ ਤੋਂ ਬਾਅਦ ਜਿਹੜਾ ਹੈਗਾ ਇਹਨਾਂ ਨੇ ਕੱਲ੍ਹ ਸਾਡੇ ਕੋਲ ਆਏ ਨੇ, ਕੱਲ੍ਹ ਬਿਆਨ ਲਿਖਾਇਆ ਔਰ ਬਿਆਨ ਲਿਖਾ ਕੇ ਨਾਲ ਦੀ ਨਾਲ FIR ਦਰਜ ਕੀਤੀ ਗਈ ਹੈ ਅਤੇ ਅੱਗੇ ਅਸੀਂ ਕਾਰਵਾਈ ਜਿਹੜੀ ਹੈਗੀ ਆ।
ਇਹਨੇ ਡਿਲੇ ਕਿਉਂ ਹੋਏ? 27 ਤਰੀਕ ਦੀ ਘਟਨਾ, 9 ਦਿਨ ਬਾਅਦ ਪਰਚਾ ਦਰਜ ਹੁੰਦਾ।
ਨਹੀਂ, ਸਾਡੇ ਵੱਲੋਂ ਕੋਈ ਡਿਲੇ ਨਹੀਂ ਹੈਗਾ ਜੀ। ਲੜਕੀ ਵਾਲੇ ਆਏ ਨੇ ਸਾਡੇ ਕੋਲ, ਉਹਨਾਂ ਦਾ ਵਰਜ਼ਨ ਹੀ ਇਹ ਹੈ ਕਿ ਲੜਕੀ ਜਿਹੜੀ ਹੈਗੀ ਆ ਉਹ ਘਬਰਾ ਗਈ ਸੀ, ਡਰ ਗਈ ਸੀ, ਉਹਨੇ ਕਿਸੇ ਨੂੰ ਦੱਸਿਆ ਨਹੀਂ ਹੈਗਾ। ਔਰ ਇੰਨੇ ਦਿਨਾਂ ਬਾਅਦ ਜਦੋਂ ਉਹਨੇ ਆਪਦੇ ਘਰਦਿਆਂ ਨੂੰ ਦੱਸਿਆ ਤਾਂ ਉਹ ਤੋਂ ਬਾਅਦ ਜਿਹੜਾ ਹੈਗਾ ਉਹ ਸਾਡੇ ਕੋਲ ਆਏ ਨੇ। ਅਸੀਂ ਨਾਲ ਦੀ ਨਾਲ ਬਿਆਨ ਲਿਖ ਕੇ ਆਪਣੀ ਕਾਰਵਾਈ ਅਮਲ 'ਚ ਲਿਆਂਦੀ ਹੈ।
ਕੁੜੀ ਦਾ ਮੈਡੀਕਲ ਵਗੈਰਾ ਹੋਇਆ?
ਮੈਡੀਕਲ ਹੋ ਗਿਆ ਜੀ, ਅੱਜ ਮੈਡੀਕਲ ਕਰਵਾ ਰਹੇ ਹਾਂ ਅਸੀਂ, ਮੈਡੀਕਲ ਹੋ ਗਿਆ ਲੜਕੀ ਦਾ।
ਅਤੇ ਹੁਣ
ਇਹ ਜਦੋਂ ਜਬਰ ਜਨਾਹ ਹੋਇਆ ਗਾ, ਇਹ ਕਿੱਥੇ ਹੋਇਆ ਗਾ ਉਹਦੇ ਅਕੋਰਡਿੰਗ ਲੜਕੀ ਦੇ?
ਰੂਮ 'ਚ ਹੋਇਆ, ਕਿੱਥੇ ਹੋਇਆ?
ਲੜਕੀ ਦੇ ਅਕੋਰਡਿੰਗ ਤਾਂ ਜਿਹੜਾ ਹੈਗਾ ਉੱਥੇ ਹੋਇਆ, ਕਾਲਜ ਦੇ ਵਿੱਚ ਹੋਇਆ, ਕਿਸੇ ਰੂਮ ਦੇ ਵਿੱਚ ਕੋਈ ਹੈਗਾ ਉੱਪਰ ਲੈਬ ਵਗੈਰਾ ਬਣੀ ਹੋਈ ਆ, ਉੱਥੇ ਹੋਇਆ। ਬਾਕੀ ਅਸੀਂ ਦੋਸ਼ੀ ਨੂੰ ਲੈ ਕੇ ਉੱਥੇ ਜਿਹੜੀ ਹੈਗੀ ਆ ਜਾ ਕੇ ਆਵਾਂਗੇ, ਉੱਥੇ ਤਫਤੀਸ਼ ਤੇ ਕਰਾਂਗੇ ਉੱਥੇ ਵੀ ਕਿੱਥੇ ਹੋਇਆ, ਕਿਹੜੇ ਰੂਮ 'ਚ ਹੋਇਆ, ਕੀ ਹੋਇਆ, ਕਾਲਜ ਦੇ ਵਿੱਚ ਹੋਇਆ ਜਾਂ ਕਿੱਥੇ ਹੋਇਆ, ਜੋ ਵੀ ਹੈ ਉਹ ਤਫਤੀਸ਼ ਦਾ ਪਾਰਟ ਹੈ।
ਕਿਸ ਕਿਸ ਦੀ ਗ੍ਰਿਫਤਾਰੀ ਹੋਈ ਹੈ?
ਦੋ ਦੋਸ਼ੀ ਅਸੀਂ ਰਾਊਂਡ ਅਪ ਕੀਤੇ। ਲੜਕਾ ਇੱਕ ਦਵਿੰਦਰ ਹੈ ਜੀ, ਦਵਿੰਦਰ ਮੁੰਡਾ ਹੈਗਾ ਜਿਹੜਾ ਮੇਨ ਮੁੱਖ ਦੋਸ਼ੀ ਹੈ। ਉਹ ਤੋਂ ਬਾਅਦ ਇੱਕ ਹੈਗਾ ਰਵੀ ਨਾਂ ਦਾ ਮੁੰਡਾ, ਉਹ ਦੋਨੋਂ ਅਸੀਂ ਰਾਊਂਡ ਅਪ ਕੀਤੇ ਨੇ।
ਲੜਕੀ ਕਿਹੜੇ ਕਲਾਸ 'ਚ ਪੜ੍ਹਦੀ ਹੈ ਜੀ ਇਹ?
ਪੜ੍ਹ ਰਹੀ ਹੈ ਇੱਥੇ ਆਪਣਾ ਰਿਪੁਦਮਨ ਕਾਲਜ ਦੇ ਵਿੱਚ BA ਕਰ ਰਹੀ ਹੈ। ਹਾਂ,
ਤੇ ਉਮਰ ਕਿੰਨੀ ਹੈ ਲੜਕੀ?
18 ਸਾਲ 3-4 ਮਹੀਨੇ ਏਜ ਹੈ। ਹਾਂਜੀ।
ਅਤੇ ਹੁਣ ਕਿਹੜੀ ਕਿਹੜੀ ਧਾਰਾ ਦੇ ਤਹਿਤ ਜੀ ਜਿਹੜਾ
ਇਹਦੇ ਵਿੱਚ 376 ਡੀ ਲਗਾਈ ਹੈ ਜੀ ਅਸੀਂ, ਜਿਹੜਾ ਤਿੰਨ ਲੜਕਿਆਂ ਵੱਲੋਂ ਜੋ ਜ਼ਬਰਦਸਤੀ ਕੀਤੀ, 376 ਡੀ ਲਗਾਈ ਹੈ। ਉਹ ਤੋਂ ਬਾਅਦ ਜਿਹੜੇ ਉਹਨਾਂ ਨੇ ਜਾਨੋਂ ਮਾਰਨ ਧਮਕੀਆਂ ਦਿੱਤੀਆਂ ਨੇ, ਉਹਦੇ ਵਿੱਚ 506 ਲਾਈ ਹੈ। 376 ਡੀ 506 ਦੇ ਵਿੱਚ ਮੁਕੱਦਮਾ ਦਰਜ ਕੀਤਾ ਅਸੀਂ।
ਤੁਸੀਂ ਕਾਲਜ 'ਚ ਗਏ ਹੋ, ਦੇਖਿਆ ਜਾ ਕੇ ਹਾਲਾਤ ਜਿੱਥੇ ਹੋ ਸਕਦਾ ਸੀ?
ਹਾਂਜੀ, ਅਸੀਂ ਗਏ ਹਾਂ ਉੱਥੇ ਵੀ, ਅਸੀਂ ਮੌਕੇ 'ਤੇ ਜਾ ਕੇ ਆਏ ਹਾਂ, ਉੱਥੇ ਤਫਤੀਸ਼ ਕਰ ਰਹੇ ਹਾਂ। ਹੋਰ ਵੀ ਅਲੇ ਤਲੇ 'ਚ ਹੈਗਾ ਕੋਈ CCTV ਲੱਗੇ ਨੇ ਜਾਂ ਹੋਰ ਵੀ ਕੋਈ ਸਾਨੂੰ ਕੋਈ ਹੋਰ ਸਬੂਤ ਮਿਲਦਾ, ਸਾਰੀ ਅਸੀਂ ਐਵੀਡੈਂਸ ਲੈ ਰਹੇ ਹਾਂ, ਹਰ ਪੱਖੋਂ ਤਫਤੀਸ਼ ਕਰ ਰਹੇ ਹਾਂ।
ਕਿੰਨੇ ਵਜੇ ਦੀ ਘਟਨਾ ਜੀ ਦੱਸੀ ਜਾ ਰਹੀ ਸੀ?
According to statement of girl, victim girl, ਕੁੜੀ ਦੇ ਬਿਆਨ ਦੇ ਅਕੋਰਡਿੰਗ ਜਿਹੜਾ ਹੈਗਾ ਘਟਨਾ ਇਹ 12 ਕੁ ਵਜੇ ਦੇ, 12-1 ਵਜੇ ਦੇ ਵਿੱਚ ਵਿੱਚ ਦੱਸੀ ਜਾਂਦੀ ਹੈ, ਦਿਨੇ 12 ਵਜੇ ਦੇ ਵਿੱਚ ਵਿੱਚ, 12-1 ਵਜੇ ਦੇ ਵਿੱਚ ਵਿੱਚ।
ਦਿਨ ਦੇ ਵਿੱਚ।
ਕਾਲਜ ਜਦੋਂ ਖੁੱਲ੍ਹਾ ਸੀ ਉਸ ਟਾਈਮ।
ਹਾਂਜੀ।
ਹੁਣ ਇੱਕ ਜਿਹੜਾ ਅਕਿਊਜ਼ਡ ਆ ਉਹ ਬਾਕੀ ਰਹਿ ਗਿਆ ਫੜ।
ਹਾਂਜੀ, ਉਹਨੂੰ ਵੀ ਅਸੀਂ ਜਲਦੀ ਅਰੈਸਟ ਕਰ ਲਾਂਗੇ।